बोल सियापति रामचंद्र भगवान की जय, पवन सुत हनुमान की जय, सच्चे दरबार की।
ਚਲੋ ਜੀ, ਚੱਲੀ ਚੱਲੋ ਜੀ, ਅੱਗੇ ਹੋ ਜਾਓ।
ਮੰਦਰ ਅੰਦਰ ਹੈ। ਕੀ ਹੋ ਗਿਆ?
ਆਜਾ ਸੋਨੂ, ਆਜਾ। ਆਜਾ, ਆਜਾ ਸੋਨੂ।
ਫੇਰ ਪਾ ਲਓ, ਇੱਧਰ ਪਾ ਲਓ।
ਹਰੀ ਜਾਗਰਣ ਪਰਿਵਾਰ ਜੱਗੇ ਸ਼ਿਵ ਜਾਗਰਣ ਦੇ ਵਿੱਚ ਸ਼ੰਕਰ ਭਗਵਾਨ ਜੀ ਦੀ ਚੌਂਕੀ ਦੇ ਵਿੱਚ ਸ਼ੰਕਰ ਭਗਵਾਨ ਜੀ।
ਭਾਈ ਵੀਰੇ, ਲਓ ਜੀ, ਉਹਦੇ ਚ ਪਾ ਦੇ ਜੂਠਾ ਸੀ ਮੇਰਾ। ਐ ਕਰਦੇ ਹੋ ਕਿੱਦਾਂ ਤੇਰੀ ਕੱਢਦਾ ਪੰਜਾਬ
ਬਿਲਕੁਲ ਦੇਖ ਲਿਆ ਜੀ। ਸਾਕਸ਼ਾਤ, ਸਾਕਸ਼ਾਤ, ਸਾਕਸ਼ਾਤ।
ਮੈਂ ਕਰਦਾ ਗੱਲ।
ਰੱਖ ਲਿਆ। ਆਜੋ ਜੀ।
ਆਜੋ।
Photo, photo.
ਮੂੰਹ ਕਰੋ ਜੀ। ਅੱਜ ਮਰੋੜ ਪਿੰਡ ਦੇ ਵਿੱਚ ਆਏ ਹਾਂ।
ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਜੀ ਭਗਵਾਨ ਸ਼ਿਵ ਔਰ ਮਾਤਾ ਪਾਰਵਤੀ ਦੇ ਸ਼ੁਭ ਵਿਆਹ ਦੀਆਂ, ਮਹਾ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਭਗਵਾਨ ਸ਼ਿਵ ਉਹਨਾਂ ਨੇ ਜ਼ਹਿਰ ਦਾ ਪਿਆਲਾ ਖੁਦ ਪੀਤਾ ਦੁਨੀਆ ਨੂੰ ਬਚਾਉਣ ਵਾਸਤੇ, ਔਰ ਸਾਨੂੰ ਉਹਨਾਂ ਤੋਂ ਸਬਕ ਲੈਣ ਦੀ ਲੋੜ ਆ। ਉਹਨਾਂ ਨੇ ਜਿਹੜਾ ਰਸਤਾ ਦਿਖਾਇਆ ਸੀਗਾ ਕਰੁਣਾ ਦਾ, ਭਗਵਾਨ ਸ਼ਿਵ ਦੀ ਬਰਾਤ ਦੇ ਵਿੱਚ ਸਾਰੇ ਸ਼ਾਮਲ ਸੀ। ਤੋ ਅੱਜ ਵੀ ਤੁਹਾਡੇ ਮੰਡੌਰ ਵਾਲਿਆਂ ਨੇ ਉਹਦੀ ਮਿਸਾਲ ਪੇਸ਼ ਕੀਤੀ ਆ ਵੀ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਆਪਣੇ ਭਾਈਚਾਰੇ ਨਾਲ ਮਹਾ ਸ਼ਿਵਰਾਤਰੀ ਮਨਾ ਰਹੇ ਆ। ਇਹ ਇੱਕ ਐਗਜ਼ਾਮਪਲ ਆ ਪੂਰੀ ਦੁਨੀਆ ਵਾਸਤੇ, ਪੂਰੇ ਦੇਸ਼ ਵਾਸਤੇ, ਪੂਰੇ ਪੰਜਾਬ ਵਾਸਤੇ। ਸੋ ਮੈਂ ਭਗਵਾਨ ਸ਼ਿਵ ਦੇ ਚਰਨਾਂ 'ਚ, ਮਾਤਾ ਪਾਰਵਤੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਰੇ ਭਗਤਾਂ ਦੇ ਜਿਹੜੇ ਘਰਾਂ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ ਔਰ ਸਾਡੇ ਪੰਜਾਬ ਨੂੰ ਚੜ੍ਹਦੀ ਕਲਾ ਬਖਸ਼ਣ ਔਰ ਪੰਜਾਬ ਵਿੱਚੋਂ ਜਿੰਨੀਆਂ ਬੁਰਾਈਆਂ ਹੈਗੀਆਂ, ਚਾਹੇ ਉਹ ਗੈਂਗਸਟਰ ਹੈ, ਚਾਹੇ ਨਸ਼ੇ ਆ, ਉਹਨਾਂ ਨੂੰ ਖਤਮ ਕਰਨ ਵਿੱਚ ਸਾਡੀ ਸਹਾਇਤਾ ਕਰਨ, ਸਾਡੇ ਤੇ ਆਸ਼ੀਰਵਾਦ ਬਣਾ ਕੇ ਰੱਖਣ। ਤੇ ਅਸੀਂ ਪੰਜਾਬ ਨੂੰ ਜਿਹੜਾ ਹੈਗਾ, ਜਿਹੜੇ ਬੱਚਿਆਂ ਨੂੰ ਚੰਗੀ ਵਿੱਦਿਆ, ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਔਰ ਨੌਜਵਾਨਾਂ ਨੂੰ ਰੁਜ਼ਗਾਰ ਔਰ ਜਿਹੜੇ ਸਾਡੇ ਬਜ਼ੁਰਗ ਆ ਉਹਨਾਂ ਨੂੰ ਮਾਣ ਸਨਮਾਨ ਦੇ ਸਕੀਏ।
ਪ੍ਰਾਚੀਨ ਮੰਦਿਰ ਹੈ, ਬਜ਼ੁਰਗਾਂ ਤੋਂ ਸੁਣਿਆ ਵਾ, ਬਹੁਤ ਹੀ ਪੁਰਾਣੀ ਪ੍ਰਾਚੀਨ ਮੰਦਿਰ ਹੈ, ਸੁੱਖਾਂ ਬਾਹਰ ਆਉਂਦੇ ਨੇ ਇਹ ਮੰਦਿਰ 'ਚ। ਜੋ ਵੀ ਇਸ ਨਾਲ ਦਾ ਮੰਦਿਰ ਕਿਤੇ ਸ਼ਾਨ ਤੁਹਾਨੂੰ ਕਿਸੇ ਸਾਰੇ ਪੰਜਾਬ 'ਚ ਨਹੀਂ ਮਿਲੂਗੀ। ਇਸ ਤਰ੍ਹਾਂ ਦੀ ਗੋਬਿੰਦ ਦੀ ਇੰਨੀ ਉਚਾਈ, ਇੰਨੀ ਕੁਰਸੀ ਤੁਹਾਨੂੰ ਕਿਤੇ ਨਹੀਂ ਮਿਲੂਗੀ ਸਾਰੇ ਪੰਜਾਬ 'ਚ।
ਜੋ ਇਹ ਮੰਦਿਰ ਇੱਥੇ ਤਾਂ ਜੀ ਆਏ ਸਾਲ ਇਕੱਠ ਵੱਧਦਾ ਹੀ ਜਾ ਰਿਹਾ ਹੈ, ਕਿਉਂਕਿ ਇੰਨਾ ਪੁਰਾਣਾ ਸ਼ਿਵ ਮੰਦਿਰ ਹੈ, ਬਹੁਤ ਪੁਰਾਣਾ ਸ਼ਿਵ ਮੰਦਿਰ ਹੈ, ਸੋਚ ਨਹੀਂ ਸਕਦੇ। ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ ਬਾਹਰ ਆਉਂਦੀਆਂ ਨੇ। ਕਿਸੇ ਦਾ ਵਿਆਹ ਹੈ, ਕਿਸੇ ਦਾ ਪੁੱਤ ਨਹੀਂ ਹੁੰਦਾ, ਮੈਂ ਆਪ ਅੱਖੀਂ ਦੇਖਿਆ, ਸਭ ਇੱਥੇ ਦਾਤਾ ਦੇ ਰਿਹਾ ਸਭ ਨੂੰ। ਇੱਕ ਸਾਡੇ ਪਿੰਡ 'ਚ ਨਾ ਕੋਈ ਲੜੇ, ਨਾ ਕੋਈ ਵੱਧ ਵੀ ਬੋਲੇ, ਨਾ ਕੋਈ ਕਿਸੇ ਨੂੰ ਕੁਛ ਕਹੇ। ਸਾਡਾ ਪਿੰਡ ਸਨਾਤਨੀ ਮੰਦਿਰ ਹੈ, ਇੱਥੇ ਸਾਰੇ ਲੋਕ ਆਉਂਦੇ ਨੇ, ਸਾਰੇ ਬੰਦੇ ਆਉਂਦੇ ਨੇ, ਕੋਈ ਜੱਟ ਹੈ, ਜ਼ਿਮੀਂਦਾਰ ਹੈ, ਕੋਈ ਥੱਲੋਂ ਆ, ਕੋਈ ਉੱਤੋਂ ਹੈ, ਸਾਰੇ ਆਪਣੇ ਤੁਹਾਡੇ ਸਾਹਮਣੇ ਇਕੱਠ ਕਿੰਨੇ।
ਭੋਲੇਨਾਥ ਦੀ ਕਿਰਪਾ।
ਹਾਂਜੀ ਭੀਮ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਬਿਲਕੁਲ ਜੀ, ਸਹੀ ਗੱਲ ਹੈ ਜੀ। ਬਹੁਤ ਹੀ ਪ੍ਰਾਚੀਨ ਮੰਦਿਰ ਹੈ ਬਿਲਕੁਲ। ਇਹ ਪਹਿਲਾਂ ਬਿਲਕੁਲ ਬਲੈਕ ਰੰਗ ਦੇ ਸੀ ਤੇ ਵਿੱਚ ਸ਼ਿਵ ਪਰਿਵਾਰ ਦੇ ਜਿਹੜੇ ਦਰਸ਼ਨ ਹੋਣ ਲੱਗੇ ਨੇ, ਅੱਜ ਤੋਂ ਲਾ ਲਓ 20, 25, 30 ਸਾਲ ਪਹਿਲਾਂ ਤੋਂ ਹੋਣ ਲੱਗੇ ਨੇ। ਉਦੋਂ ਤੋਂ ਮਤਲਬ ਪੂਰਾ ਮੇਲਾ ਭਰਦਾ ਇੱਥੇ। ਬਿਲਕੁਲ ਬਹੁਤ ਹੀ ਕੋਈ ਘਾਟ ਨਹੀਂ ਕਿਸੇ ਚੀਜ਼ ਦੀ।
ਕਿੰਨੇ ਸਾਲ ਪੁਰਾਣਾ ਮੰਦਿਰ ਹੈ ਜੀ ਇਹ?
ਇਹ ਸਾਡੀ ਜਿਹੜੀ ਟੱਲੀ ਲਿਖੀ ਹੋਈ ਹੈ, ਉਹਦੇ ਵਿੱਚੋਂ ਇੱਕ ਅੰਕਿਤ ਹੈ, ਜੋ ਅੰਕ 1500 ਲਿਖਿਆ ਹੋਇਆ, ਉਹਦੇ ਹਿਸਾਬ ਨਾਲ ਤਾਂ ਜੀ ਸਾਨੂੰ 500 ਸਾਲ ਪੁਰਾਣਾ ਲੱਗਦਾ ਹੈ। ਬਾਕੀ ਤੇ ਸਾਡੇ ਬਜ਼ੁਰਗ ਜਿਵੇਂ ਦੱਸ ਕੇ ਗਏ ਨੇ, ਕਿਸੇ ਨੂੰ ਕੋਈ ਪਤਾ ਨਹੀਂ ਵੀ ਕਦੋਂ ਬਣਿਆ, ਕਾਫੀ ਪੁਰਾਣਾ ਹੋਇਆ।
ਵੀ 2-2.5 ਸਾਲ ਪਹਿਲਾਂ ਦਾ ਮੰਦਿਰ ਹੈਗਾ ਜੀ?
ਨਹੀਂ ਜੀ, ਜਿਹੜੀ ਟੱਲੀ ਲੱਗੀ ਹੈ ਸੇਵਾ ਤੇ, ਉਹ ਟੱਲੀ ਤੇ 1500 ਕੁਛ ਈਸਵੀ ਲਿਖਿਆ ਹੋਇਆ ਹੈ।
ਹਾਂਜੀ,
ਅਸੀਂ ਉਹ ਨਿੰਬੂ ਲਾ ਕੇ ਸਾਫ਼ ਕੀਤੀ ਸੀ।
ਠੀਕ ਹੈ।
ਰੇਤਾ ਲਾ ਕੇ, ਨਿੰਬੂ ਲਾ ਕੇ।
ਇਹ ਸੰਮਤ ਹੈ।
1500 ਉਸ ਸੰਮਤ, ਮਤਲਬ ਉਹ ਸੰਤ ਉਹਦੇ ਰੋਣ ਲੱਗ ਗਏ ਖੜ ਕੇ ਵੀ ਇੰਨਾ ਪੁਰਾਣਾ ਮੰਦਿਰ ਮੈਨੂੰ ਦਰਸ਼ਨ ਹੋਏ, ਹੈ ਨਾ ਜੀ, ਬਹੁਤ ਪੁਰਾਣਾ ਮੰਦਿਰ।
ਸ਼ਿਵਰਾਤਰੀ ਦਾ ਮੌਕੇ ਤੇ ਤੁਸੀਂ ਕੋਲਡ ਡਰਿੰਕ ਦਾ ਲੰਗਰ ਲਗਾਇਆ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਨਹੀਂ ਜੀ, ਇਹਦਾ ਭੋਲੇ ਸ਼ੰਕਰ ਨੇ ਆਪ ਲਗਵਾਇਆ ਜੀ, ਸੇਵਕਾਂ ਦੀ ਸੁਵਿਧਾ ਵਾਸਤੇ। ਦੇਖੋ, ਗਰਮੀ ਵੀ ਹੈ, ਬਾਕੀ ਸਾਡੇ ਗੁਰੀ ਧਾਰੀਵਾਲ ਜੀ ਨੇ, ਪੰਜਾਬੀ ਸਿੰਗਰ ਨੇ, ਇਸੇ ਪਿੰਡ ਦੇ ਨੇ। ਇਹਨਾਂ ਦੇ ਪਰਿਵਾਰ ਵੱਲੋਂ ਹਰ ਸਾਲ ਇਹ ਸੇਵਾ ਨਗਰ ਵੱਲੋਂ ਜੀ ਤੇ ਇਹ ਸੇਵਾ ਲਾਈ ਜਾਂਦੀ ਹੈ। ਬਾਕੀ ਕਰਾਉਣ ਵਾਲਾ ਤਾਂ ਭੋਲੇ ਸ਼ੰਕਰ ਆਪੋ ਆਪ ਹੈ ਜੀ, ਕੋਈ ਕਰ ਨਹੀਂ ਸਕਦਾ। ਉਹਨਾਂ ਦੇ ਵਿਆਹ ਦੇ ਵਿੱਚ ਦੇਖੋ, ਤੁਸੀਂ ਦੇਖਿਆ ਜੀ, ਆਪਾਂ ਵਿਆਹਾਂ ਸ਼ਾਦੀਆਂ ਜਾਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਹੁੰਦੇ ਨੇ, ਉਸੇ ਤਰ੍ਹਾਂ ਇਸ ਮੰਦਿਰ ਦੇ ਵਿੱਚ ਲੱਗੇ ਹੋਏ ਨੇ।
ਹਾਂਜੀ ਸਤਵੀਰ ਜੀ, ਅੱਜ ਤੁਸੀਂ ਮਡੋਰ ਪਿੰਡ ਦੇ ਵਿੱਚ ਆਏ ਹੋ ਮੱਥਾ ਟੇਕਣ, ਕੀ ਕਹਿਣਾ ਚਾਹੁੰਦੇ ਹੋ?
Thank you. ਅੱਜ ਬਹੁਤ ਹੀ ਪਾਵਨ ਪਵਿੱਤਰ ਦਿਹਾੜਾ ਮਹਾਸ਼ਿਵਰਾਤਰੀ ਦਾ ਔਰ ਭਗਵਾਨ ਸ਼ਿਵ ਦੇ ਸਾਰੇ ਆਸ਼ੀਰਵਾਦ ਲੈਣ ਲਈ ਇੱਥੇ ਪਹੁੰਚੇ ਨੇ। ਇਕੱਲੇ ਨਗਰ ਮੰਡੌੜ ਦੇ ਨਹੀਂ, ਸਮੁੱਚੇ ਇਲਾਕੇ ਤੋਂ ਮੈਂ ਦੇਖ ਰਿਹਾ ਵੱਡੀ ਸੰਗਤ ਨਾਭੇ ਤੋਂ ਬਹੁਤ ਹੁੰਮ ਹੁਮਾ ਕੇ ਇੱਥੇ ਪਹੁੰਚੀ ਹੈ। ਮੈਂ ਇਹੀ ਚਰਨਾਂ 'ਚ ਭਗਵਾਨ ਦੇ ਅਰਦਾਸ ਬੇਨਤੀ ਜੋਦੜੀ ਕਰਦਾ ਕਿ ਸ਼ਿਵ ਭਗਵਾਨ ਸਾਡੇ ਸਾਰਿਆਂ ਤੇ ਇਸੇ ਤਰ੍ਹਾਂ ਬਰਕਤ, ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖਣ ਔਰ ਇੱਕ ਚੰਗਾ ਸਮਾਜ ਅਸੀਂ ਸਿਰਜ ਸਕੀਏ। ਅਸੀਂ ਤਾਂ ਇਹੀ ਆਸ਼ੀਰਵਾਦ ਲੈਣ ਇੱਥੇ ਇਹੋ ਜਿਹੇ ਪਵਿੱਤਰ ਸਥਾਨਾਂ ਤੇ, ਪਵਿੱਤਰ ਦਿਹਾੜਿਆਂ ਤੇ ਇਹੋ ਜਿਹੇ ਆਸ਼ੀਰਵਾਦ ਲੈਣ ਅਸੀਂ ਆਉਂਦੇ ਹਾਂ ਔਰ ਇਹ ਚਾਹੁੰਦੇ ਹਾਂ ਵੀ ਸਾਨੂੰ ਇਹ ਹਿੰਮਤ ਬਲ ਬਖਸ਼ਣ ਵੀ ਇੱਕ ਅਸੀਂ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ। ਇਹਨਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਤੇ।